ਪੱਖਾ ਵੀ ਤੁਹਾਡਾ ਤਿਆਰ ਆ, ਉਹ ਸਿਰਫ ਨਾ ਮਾੜਾ ਜਿਹਾ ਉਹਨੂੰ ਅਰਥ ਚੈੱਕ ਕਰਨਾ ਵਾ ਤੇ ਤੁਹਾਨੂੰ ਫੜਾ ਦੇਣਾ ਵਾ।
ਨਹੀਂ, ਪੱਖਾ ਵੀ ਤੂੰ ਇੰਜ ਹੀ ਖੋਲ੍ਹ ਕੇ ਰੱਖਿਆ, ਲਿਆ ਵੀ ਉਹਦੇ ਵੀ ਪਰ ਪੁਰ ਖੋਲ੍ਹੇ ਹੋਣੇ ਤੇਰੇ ਉਸਤਾਦ ਨੇ ਸਾਰੇ।
ਲਿਆ ਯਾਰ ਪਿੱਛੋਂ।
ਉਸਤਾਦ ਜੀ, ਪੱਖਾ ਤੇ ਉੱਤੇ ਚੱਲਣ ਡਿਆ।
ਹੈਂ?
ਹੈਂ?
ਉਹ ਤੈਨੂੰ ਕਿਹਾ ਸੀ, ਬਕਵਾਸ ਕੀਤੀ ਸੀ ਵੀ ਉਹ ਨਾ ਲਾ ਕੋਈ।
ਉਹ ਮੇਰਾ ਫੇਰਵਾਂ ਪੱਖਾ ਸੀ, ਛੱਤ ਵਾਲਾ ਕਰਤਾ ਈ। ਤਾਂ ਇੰਜੀਨੀਅਰ ਆ ਯਾਰ ਤੂੰ।
ਤੈਨੂੰ ਬਕਵਾਸ ਕੀਤੀ ਸੀ ਵੀ ਇਹ ਨਾ ਪੱਖਾ ਉੱਤੇ ਲਾ, ਤੂੰ ਉੱਤੇ ਸਾਰੇ ਗਾਹਕਾਂ ਦੇ ਸਾਹਮਣੇ ਭੌਂਕੀ ਜਾਂਦਾ ਵਾ ਕਿ ਪੱਖਾ ਉਹ ਲਾਤਾ, ਉਹ ਲਾਤਾ।
ਇੱਥੇ ਮੈਂ 40 ਵਾਰੀ ਆਇਆ, ਤੋਤਾ ਝੂਠ ਬੋਲਦਾ, ਕਹਿੰਦਾ ਜੀ ਉਸਤਾਦ ਹੈ ਨਹੀਂ ਜੀ, ਅੱਜ ਬੁਖਾਰ ਚੜ੍ਹਿਆ, ਅੱਜ ਉਸਤਾਦ ਹਸਪਤਾਲ ਆ, ਅੱਜ ਉਸਤਾਦ ਦੀ ਆ ਕਹੀ ਜਾਂਦਾ ਉਸਤਾਦ ਦੀ ਅੱਜ ਨਾਨੀ ਦੀ ਅੱਖ ਖਰਾਬ ਆ, ਅੱਜ ਕਹਿੰਦਾ ਨੀਅਤ ਖਰਾਬ ਆ, ਖਰੇ ਕੀ ਕੀ ਕਹੀ ਜਾਂਦਾ।
ਉਹ ਕਿਹੜੇ ਹਸਪਤਾਲੋਂ ਭਾ? ਲਾ। ਬਕਵਾਸ ਕਰਦਾ ਵਾ ਇਹਦੀ। ਤੁਸੀਂ ਇਹਨੇ ਲਿਆਓ 150।
ਤੂੰ ਉਹਨੂੰ ਦੱਸਿਆ ਵੀ ਤੂੰ ਇੰਜ ਕਹਿਣਾ ਤੇ ਅਗਲਾ ਕਹਿੰਦਾ।
ਕਿ ਪੁੱਛ ਤੇ ਸਹੀ ਸਾਨੂੰ, ਅਸੀਂ ਉਹ ਕੰਮ ਹੀ ਨਹੀਂ ਕਰਦੇ।
ਉਹ ਯਾਰ ਰੋਜ਼ ਆਉਂਦਾ, ਇਹਨੂੰ ਪੁੱਛ। ਓਏ ਮੈਂ ਕਿਹਾ ਨਹੀਂ ਤੈਨੂੰ, ਕਿਹਾ ਨਹੀਂ ਵੀ ਉਸਤਾਦ ਕਿੱਥੇ? ਇਹ ਕੀ ਕਹਿੰਦਾ ਸੀ ਤੂੰ?
ਉਸਤਾਦ।
ਇਹ ਕਹਿੰਦਾ ਉਸਤਾਦ ਦੀ ਫੌਤਗੀ ਹੋ ਗਈ ਜੀ, ਨਾਨਾ ਮਰ ਗਿਆ।
ਉਹ ਹੈਲੋ, ਕਿਹੜੀ ਫੌਤਗੀ ਹੋ ਗਈ? ਚੱਲ ਭਾ, ਇਸਤਰੀ ਚੁੱਕ, ਚਲੋ।
ਆਹ ਕਹਿੰਦਾ।